ਸਾਡੇ ਹੋ ਜਰਨੈਲਾ ਸਾਹਮਣੇ, ਆ ਤੇਰੀ ਨਿੱਤ ਦੀ ਵਟਾ ਦੇ ਕੰਗ। ਵਾਰ ਦੂਸਰਾ ਤੇਰੀ ਦਾ ਦੇ, ਵਾਰ ਦੂਸਰਾ ਕਰਾਂਗਾ ਦੁੱਧ ਤੇ, ਪਹਿਲਾਂ ਕਰ ਲੈ ਤੂੰ ਵਾਰ ਨਾ ਸੰਗ। ਵਾਰ ਦੂਸਰਾ ਕਰਾਂਗਾ ਦੁੱਧ ਤੇ, ਦੂਸਰਾ ਕਰਾਂਗਾ ਦੁੱਧ ਤੇ, ਪਹਿਲਾਂ ਕਰ ਲੈ ਤੂੰ ਵਾਰ ਨਾ ਸੰਗ। ਪੈਰਾਂ ਹੇਠ ਜਰਨੈਲ ਤੇਰੀ ਰੋਲ ਕੇ, ਪੈਰਾਂ ਹੇਠ ਜਰਨੈਲ ਤੇਰੀ ਰੋਲ ਕੇ, ਓ ਤੈਨੂੰ ਚਾੜ੍ਹੀਏ ਫਕੀਰੀ ਵਾਲਾ ਰੰਗ। ਤੈਨੂੰ ਖਬਰ ਹੋਵੇ ਤੀਨ ਲੋਕ ਦੀ, ਖਬਰ ਹੋਵੇ ਤੀਨ ਲੋਕ ਦੀ, ਓ ਦੰਦਾਂ ਨਾਲ ਬਣਾ ਦਈਏ ਦੰਗ।
ਯਾਦ ਰਹਿੰਦੀਆਂ,
ਰਹਿੰਦੀਆਂ ਯੋਧਿਆ ਤੇਰੀਆਂ, ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਣ।
ਗੁਰਦੇਵ ਨੇ ਆਖਿਆ, ਸੈਦ ਖਾਂ ਮਿੱਤਰਾ, ਯਾਦ ਕਰਦਾ ਸਾਂ, ਅਸੀਂ ਆ ਗਏ ਆਂ ਸਾਹਮਣੇ, ਕਰ ਵਾਰ। ਪਹਿਲਾ ਵਾਰ ਤੂੰ ਕਰ, ਫਿਰ ਦੂਸਰਾ ਵਾਰ ਅਸੀਂ ਕਰਾਂਗੇ। ਪਰ ਯਾਦ ਰੱਖ, ਤੈਨੂੰ ਗੰਦੇ ਨਾਲੇ ਤੋਂ ਗੰਗ ਬਣਾਉਣ ਦੀ ਤਾਕਤ ਅਸੀਂ ਰੱਖਦੇ ਹਾਂ, ਕਿਉਂਕਿ ਆਹ ਜਿੰਨੇ ਵੀ ਨਾਲੇ ਚੱਲਦੇ ਨੇ, ਜਿੰਨੇ ਵੀ ਪਾਣੀ ਚੱਲਦੇ ਨੇ, ਜਾ ਕੇ ਜਦੋਂ ਵੱਡੇ ਸਾਗਰ ਵਿੱਚ ਮਿਲ ਜਾਂਦੇ ਨੇ, ਉਦੋਂ ਫਿਰ ਉਹਨਾਂ ਦਾ ਮੁੱਲ ਓਨਾ ਹੀ ਪੈਣਾ ਆਰੰਭ ਹੋ ਜਾਂਦਾ ਜਿੰਨਾ ਸਾਗਰ ਦਾ ਪੈਂਦਾ ਹੈ, ਭਾਵੇਂ ਵੱਖ-ਵੱਖ ਨਾਲੇ ਜਿਹੜੇ ਵਗਦੇ ਨੇ ਉਹਨਾਂ ਦਾ ਪਾਣੀ ਹੋਵੇ। ਹਜ਼ੂਰ ਸੱਚੀ ਸਰਕਾਰ ਨੇ ਸਾਹਮਣੇ ਖਲੋ ਕੇ ਆਖਿਆ, ਸੈਦ ਖਾਂ, ਯਾਦ ਕਰਦਾ ਸਾਂ, ਆਪਣੇ ਮਨ ਦੀ ਮੁਰਾਦ ਪੂਰੀ ਕਰ ਲਾ। ਜੇ ਸਾਡਾ ਤੀਰ ਚੱਲਿਆ, ਫੇਰ ਤੂੰ ਪਾਣੀ ਤੱਕ ਨਹੀਂ ਮੰਗਣਾ, ਇਸ ਕਰਕੇ ਮਨ ਵਿੱਚ ਨਾ ਰਹਿ ਜਾਵੇ। ਜਿੱਤ ਦੀ ਚਾਹਤ ਹਿਰਦੇ ਵਿੱਚੋਂ ਲੈ ਕੇ ਆਇਆ ਏਂ, ਕਰ ਵਾਰ। ਇਹਨੇ ਗੁਰਦੇਵ ਵੱਲੇ ਤੱਕਿਆ, ਆਪਣੇ ਮਨ ਨਾਲ ਕੀਤੀ ਸਲਾਹ। ਆਂਹਦਾ, ਓਏ ਮਨਾ, ਇਹ ਤੇ ਸੱਚਮੁੱਚ ਅੱਲਾ ਦਾ ਰੂਪ ਏ, ਇਜਾਜ਼ਤ ਨਹੀਂ ਦਿੰਦਾ ਜ਼ਮੀਰ, ਐਸੇ ਰਹਿਬਰ ਉੱਤੇ ਤੀਰ ਚਲਾਵਾਂ ਤੇ ਹੰਕਾਰ ਟਿਕਣ ਨਹੀਂ ਨਾ ਦਿੰਦਾ। ਹੰਕਾਰ ਨੇ ਆ ਕੇ ਦਿੱਤੀ ਥਾਪੀ, ਕਹਿੰਦੀ, ਓ ਸੈਦ ਖਾਂ, ਜਿਨ੍ਹਾਂ ਜਰਨੈਲਾਂ ਵਿੱਚ ਬੜ੍ਹਕਾਂ ਮਾਰ ਕੇ ਆਇਆ ਏਂ, ਅਨੰਦਪੁਰ ਸਾਹਿਬ ਵਾਲੇ ਨੂੰ ਬੰਨ੍ਹ ਕੇ ਲੈ ਕੇ ਆਵਾਂਗਾ, ਕਿਹੜਾ ਮੂੰਹ ਵਿਖਾ।